ਜੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਐ ਕਹਿਣੀ ਆ, ਜਿਹੜੀ ਆ ਮੱਝ ਆ ਨਾ, ਜਿਹੜੀ ਤੁਸੀਂ ਕੱਲ ਲਿਆਂਦੀ ਆ ਮੰਡੀ ਤੋਂ, ਇਹ ਮਰਦੀ ਹੈਗੀ। ਮੈਨੂੰ ਵੀ ਕੱਲ ਸਿੰਗਾਂ ਦੇ ਚੱਕ ਲੈਣਾ ਸੀ ਇਹਨੇ। ਸਹੁੰ ਖਾ ਸਿੰਮੋ, ਮੈਂ ਤਾਂ ਉੱਥੇ ਚੈੱਕ ਹੀ ਨਹੀਂ ਕਰੀ ਇਹ ਵੀ ਮਾਰਦੀ ਆ ਕਿ ਨਾ। ਮੈਂ ਤਾਂ ਮੂਹਰੇ ਹੋਏ ਤੇ ਹੋਈ ਨਹੀਂ, ਚੰਨੀ ਹੋਈ ਗਿਆ ਤੇ ਮੂਹਰੇ ਜੇ ਉਹਨੂੰ ਤਾਂ ਕੁਛ ਕਿਹਾ ਨਹੀਂ। ਮੈਨੂੰ ਤਾਂ ਐ ਲੱਗਦਾ ਵੀ ਕਹਿਣਾ ਮੈਨੂੰ ਨਹੀਂ ਕੁਛ, ਜੇ ਮੈਂ ਮੂਹਰੇ ਹੀ ਹੋ ਕੇ ਦੇਖ ਲਾਂ ਤਾਂ। ਵੇ ਤੂੰ ਕਿਉਂ ਮੌਤ ਨਾਲ ਪੰਗੇ ਲੈਣਾ? ਮੇਰੀ ਗੱਲ ਸੁਣ ਲੈ, ਇਹਨੇ ਮਾਰ ਕੇ ਸਿੰਗ ਜਾਂ ਤੈਨੂੰ ਖੁਰਲੀ ਚ ਹੀ ਡੇਗ ਲੈਣਾ, ਫਿਰ ਝਾਕੇਗਾ ਤਾਂ ਹਟਾ, ਮੈਥੋਂ ਤਾਂ ਗਰਮ ਪਾਣੀ ਨਾਲ ਤੇਰੇ ਪੱਟੀਆਂ ਵੀ ਨਹੀਂ ਹੋਣੀਆਂ। ਉਹ ਮਾੜੇ ਬੋਲ ਤੇਰੇ ਸਿੰਮੋ, ਕੁਛ ਨਹੀਂ ਕਹਿੰਦੀ ਇਹ। ਮੇਰੀ ਗੱਲ ਸੁਣ, ਤੂੰ ਛੇਤੀ ਛੇਤੀ ਇਹ ਰੋੜੇ ਜੇ ਕੁੱਟ ਦੇ, ਨਾਲੇ ਵਧੀਆ ਪੱਧਰ ਕਰ ਦੇ। ਗਰਮੀਆਂ 'ਚ ਇੱਥੇ ਹੀ ਬੰਨਿਆ ਕਰਾਂਗੇ ਪਸ਼ੂ ਆਪਾਂ, ਉਧਰ ਬਾਗਲ 'ਚ ਨਹੀਂ ਬੰਨ ਕੇ ਹੁੰਦੇ, ਰੁਲ 3600 ਲੋਕਾਂ ਦੀ ਨਿਗਾਹ ਲੰਘਦੀ ਆ ਮੱਝਾਂ ਵਿੱਚ ਦੀ। ਜੀ ਮੈਂ ਤਾਂ ਤੁਹਾਨੂੰ ਐ ਕਹਿੰਦੀ ਆ, ਇੱਥੇ ਆਪਾਂ ਤਾਂ ਰਸੋਈ ਬਣਾਵਾਂਗੇ, ਮਾਂ ਗਰਮੀਆਂ 'ਚ ਔਖੇ ਹੁੰਨੇ ਆ, ਇੱਥੇ ਚੁੱਲ੍ਹਾ ਫਿੱਟ ਕਰਕੇ ਨਾਲੇ ਗੈਸ ਗੂਸ ਇੱਥੇ ਹੀ ਧਰ ਲਾਂਗੇ, ਦੋ ਹੀ ਲਿਆ ਕੇ ਪਾ ਲਾਂਗੇ ਚਾਦਰਾਂ, ਵਧੀਆ ਲੰਘ ਜੂ ਗਰਮੀ। ਆਹੋ ਪਾ ਲੇਂਗੀ ਤੂੰ ਚਾਦਰਾਂ, ਦੱਸ ਪੈਸੇ ਕੀ ਝਾੜਾਂ ਨਾਲ ਲੱਗਦੇ, ਮੈਥੋਂ ਨੀ ਕੁਛ ਲਿਆਂਦਾ ਲੁੰਦਾ ਜਾਂਦਾ, ਆਪਦਾ ਹੀ ਟਾਈਮ ਪਾਸ ਜਾ ਕਰਕੇ ਲੰਘਾ ਲਾ ਜ਼ਿੰਦਗੀ।